ਹਾਂਜੀ, ਕੀ ਨਾਮ ਹੈ ਸਰ ਆਪਣਾ?
ਮੈਂ ਹਰਜੀਤ ਸਿੰਘ ਗਡਾਨਾ ਜੀ।
ਅੱਛਾ ਜੀ।
ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ।
ਠੀਕ ਹੈ।
ਹਲਕਾ ਪਲਾਕ ਤੋਂ।
ਠੀਕ ਹੈ, ਸਭ ਤੋਂ ਪਹਿਲੇ ਤੇ ਅਹ, ਪੁਰਾਣਾ ਸਾਲ ਗਿਆ ਤੇ ਹੁਣ ਦੋ ਹਜ਼ਾਰ ਛੱਬੀ ਵੀ ਆ ਗਿਆ ਤੇ ਨਾਲ ਦੇ ਨਾਲ ਲੋਹੜੀ ਵੀ ਹੈ ਤੇ ਮਕਰ ਸੰਕ੍ਰਾਂਤੀ ਵੀ ਹੈ।
ਜੀ। ਜੀ।
ਕੀ ਕਹਿਣਾ ਚਾਹੋਗੇ?
ਮੈਂ ਤੇ ਸਭ ਤੋਂ ਪਹਿਲਾਂ ਜੀ ਲੋਹੜੀ ਤੇ ਮਕਰ ਸੰਕ੍ਰਾਂਤੀ ਦੀਆਂ ਪੂਰੇ ਵਰਲਡ ਤੇ ਜਿਹੜੀ ਦੁਨੀਆ ਵਸਦੀ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਇਹ ਜਿਹੜੇ ਦੋਨੇ ਤਿਉਹਾਰ ਨੇ, ਇਹ ਮਤਲਬ ਸਾਂਝੀ ਵਾਰਤਾ ਤੇ ਅਹ, ਨਿਸ਼ਾਨੀਆਂ ਨੇ ਜੀ। ਆਪਣੇ ਪੰਜਾਬ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਨੇ ਕਿ ਜਿਹੜੀਆਂ ਆਪਾਂ ਇਸ ਤਿਉਹਾਰਾਂ ਦੇ ਅਹ, ਨਾਲ ਆਪਣਾ ਪ੍ਰੇਮ ਪਿਆਰ ਵੱਧਦਾ ਤੇ ਹਾਂਜੀ।
ਹੂੰ। ਅਹ, ਜਿੱਦਾਂ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਹੋਈ ਹੈ, ਤੁਸੀਂ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਜੀ। ਮੈਂ ਇਹ ਕਹਾਂਗਾ ਜੀ, ਨਸ਼ਿਆਂ ਤੋਂ ਦੂਰ ਹੋ ਜਾਓ। ਜੇ ਕੋਈ ਇਸ ਭੈੜੀ ਅਲਾਮਤ ਵਿੱਚ ਫਸਿਆ ਤੇ ਸਰਕਾਰ ਨੇ ਸੈਂਟਰ ਖੋਲ੍ਹੇ ਨੇ, ਸਰਕਾਰੀ ਹਸਪਤਾਲਾਂ ਵਿੱਚ ਇਲਾਜ ਚੱਲਦਾ, ਆਪਣਾ ਇਲਾਜ ਕਰਾਉਣ ਔਰ ਇਸ ਭੈੜੀ ਦਲਦਲ ਵਿੱਚੋਂ ਬਾਹਰ ਨਿਕਲਣ।
ਠੀਕ ਹੈ, ਹੁਣੇ ਆਮ ਆਦਮੀ ਪਾਰਟੀ ਨੇ ਕਾਫੀ ਭਾਰੀ ਬਹੁਮਤ ਨਾਲ ਜਿੱਤ ਹਾਸਲ ਕੀਤੀ ਹੈ, ਕੀ ਇਹਦਾ ਅਸਰ ਦੋ ਹਜ਼ਾਰ ਸਤਾਈ ਵਿੱਚ ਵੀ ਨਜ਼ਰ ਆਏਗਾ?
ਬਿਲਕੁਲ ਜੀ, ਬਿਲਕੁਲ, ਸੌ ਪਰਸੈਂਟ।
ਠੀਕ ਹੈ।
ਜੀ।
ਠੀਕ ਹੈ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਤੇ ਵਿਊਅਰਸ ਤੁਹਾਨੂੰ ਵੇਖ ਰਹੇ ਆ ਸਾਡੇ ਚੈਨਲ ਰਾਹੀਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਜੀ, ਮੈਂ ਇਹੀ ਕਹਾਂਗਾ ਕਿ ਵਿਦੇਸ਼ ਦੇਸ਼ ਵਿਦੇਸ਼ ਵਸਦੀ ਸੰਗਤ ਨੂੰ ਕਿ ਆਪਾਂ ਵੱਧ ਤੋਂ ਵੱਧ ਇਹ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਸਾਥ ਦਈਏ, ਠੀਕ ਹੈ ਜੀ, ਔਰ ਆਪਾਂ ਸਤਾਈ ਵਿੱਚ ਸਰਕਾਰ ਨੂੰ ਬਣਾਈਏ ਤਾਂ ਜੋ ਆਪਣੇ ਪੰਜਾਬ ਦੇ ਹਾਲਾਤ ਸੁਧਰ ਸਕਣ।
ਠੀਕ ਹੈ, ਮਾਨ ਸਾਹਿਬ ਹੁਣੇ ਵੇਖਿਆ ਕਿ ਖੇਡਾਂ ਵੱਲ ਜ਼ਿਆਦਾ ਪ੍ਰਮੋਟ ਕਰ ਰਹੇ ਆ, ਹੁਣ ਸਟੇਡੀਅਮ ਵਗੈਰਾ ਵੀ ਕਾਫੀ ਬਣਾ ਰਹੇ ਆ ਤੇ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਅਹ ਇਹ ਉਹਨਾਂ ਦਾ ਮੇਨ ਮਕਸਦ ਹੀ ਹੈ ਜੀ। ਚਲੋ ਵੈਸੇ ਤੇ ਚਾਰੇ ਪਾਸੇ ਹਰ ਪਾਸੇ ਸੋ- ਅਹ ਹਰ ਪੱਖ ਤੋਂ ਸੋਚਦੇ ਪੰਜਾਬ ਪ੍ਰਤੀ, ਤੇ ਜਵਾਨੀ ਜਿਹੜੀ ਆਪਣੇ ਰੀੜ੍ਹ ਦੀ ਹੱਡੀ ਹੈ ਜੀ, ਤੇ ਇਹ ਜੇਕਰ ਜਵਾਨ ਹੀ ਤੰਦਰੁਸਤ ਰਹਿਣਗੇ, ਖੇਡਾਂ ਵੱਲ ਪ੍ਰੇਰਿਤ ਹੋਣਗੇ, ਨਸ਼ੇ ਤੋਂ ਦੂਰ ਰਹਿਣਗੇ, ਇਸ ਲਈ ਉਹ ਜ਼ਿਆਦਾਤਰ ਇਹ ਇੱਧਰ ਧਿਆਨ ਦੇ ਰਹੇ।
ਠੀਕ ਹੈ ਜੀ, ਤੁਸੀਂ ਆਪਣਾ ਨਾਮ ਲੈ ਕੇ, ਪਿੰਡ ਦਾ ਨਾਮ ਲੈ ਕੇ, ਜ਼ਿਲ੍ਹੇ ਦਾ ਨਾਮ।
ਹਾਂਜੀ, ਹਰਜੀਤ ਸਿੰਘ ਗਡਾਨਾ ਜੀ, ਪਿੰਡ ਗਾਜੀ ਗਡਾਨਾ, ਡਿਸਟ੍ਰਿਕਟ ਕਪੂਰਥਲਾ।
ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ।